ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਜਿਹੜੇ ਮੇਰੇ ਕੁਛ ਵੀਰ ਬੇਰੋਜ਼ਗਾਰ ਨੇ, ਉਹਨਾਂ ਲਈ ਮੈਂ ਵੀਡੀਓ ਪਾਉਣ ਲੱਗੀ ਆਂ। ਤੇ ਡੈਂਟਰ ਪੇਂਟਰ, ਹੈਵੀ ਟਰੱਕਾਂ ਦੇ ਪੇਂਟਰ ਤੇ ਬਾਕੀ ਮਕੈਨੀਕਲ, ਜਿਹੜਾ ਵੀ ਮੇਰਾ ਵੀਰ ਕੋਈ ਦੁਬਈ ਜਾਣ ਦਾ ਚਾਹਵਾਨ ਹੈ, ਇੱਥੇ ਮੈਂ ਵੀਰੇ ਦਾ ਨੰਬਰ ਛੱਡ ਦੇਣਾ ਤੇ ਇਹਨਾਂ ਨੂੰ ਸੰਪਰਕ ਕਰੋ ਜ਼ਰੂਰ, ਠੀਕ ਹੈ। ਬਾਕੀ ਗੱਲ ਇਹ ਤੁਹਾਨੂੰ ਫੋਨ ਤੇ ਸਮਝਾ ਦੇਣਗੇ। ਜਿਹੜਾ ਵੀ ਮੇਰਾ ਵੀਰ ਦੁਬਈ ਜਾਣ ਦਾ ਚਾਹਵਾਨ ਹੈ, ਇਸ ਵੀਰ ਨਾਲ ਸੰਪਰਕ ਜ਼ਰੂਰ ਕਰੋ। ਬਾਕੀ ਗੱਲ ਇਹ ਤੁਹਾਡੇ ਨਾਲ ਆਪ ਕਰਨਗੇ, ਠੀਕ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ। ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ। ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਿਲਾਈ ਕਢਾਈ ਦਾ ਕਰ ਲੈਂਦੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ। ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ, ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ। ਤੇ ਮੈਂ ਮਤਲਬ ਹੈਂਡੀਕੈਪਟ ਮੁੰਡੇ ਖਾਤਰ ਹੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ, ਸਾਨੂੰ ਮੁੰਡਾ ਹੈਂਡੀਕੈਪ ਹੀ ਚਾਹੀਦਾ। ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ। ਤੇ ਜੇ ਕੋਈ ਮੇਰਾ ਵੀਰ ਬੱਜੋ ਬੱਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਕੇਸ ਆਪਣੇ ਕੋਲ ਸਿੱਧਾ ਹੈ, ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ। ਤੇ ਸੌ ਵੈਸੇ ਵੀ ਅਸੀਂ ਵਿਆਹ ਵੀ ਆਪਦੇ ਕੋਲੋਂ ਹੀ ਕਰ ਦਈਏ, ਚੁੰਨੀ ਚੜ੍ਹਾਵਾ ਵੀ ਅਸੀਂ ਖੁਦ ਕਰਨਾ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ 22 ਕੁ ਸਾਲ ਦੀ ਗੁੱਡੀ ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ। ਤੇ ਸੰਨਿਆਸੀ ਸਾਧਾਂ ਦੀ ਕੁੜੀ ਹੈ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ 2-4 ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ। ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇੱਦਾਂ ਦਾ ਮੁੰਡਾ ਚਾਹੀਦਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ। ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ, ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, 42 ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। 25 ਕੁ ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ। ਭੈਣ ਥੋੜ੍ਹੀ ਜਿਹੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੇ ਹੀ, ਜ਼ਿਆਦੇ ਦੂਰ ਨਹੀਂ ਜਾਣਗੇ। ਮਲੇਰਕੋਟਲਾ, ਧੂਰੀ ਤੇ ਇੱਧਰੋਂ ਰਾੜਾ ਸਾਹਿਬ ਤੇ ਇੱਧਰੋਂ ਡੇਹਲੋਂ ਤੱਕ ਚਲੇ ਜਾਣਗੇ ਜੀ। ਅਹਿਮਦਗੜ੍ਹ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ। ਕੁੜੀ ਥੋੜ੍ਹੀ ਜਿਹੀ ਭਾਰੀ ਹੈ ਤੇ ਗਰੀਬ ਘਰੋਂ ਹੈ ਤੇ ਚੁੰਨੀ ਚੜ੍ਹਾਵਾ ਹੀ ਕਰਨਗੇ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਵੀਡੀਓ ਨੂੰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਾੜਾ ਸਾਹਿਬ ਏਰੀਏ ਤੋਂ ਕੁੜੀ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ। ਆਪਾਂ ਨੂੰ ਚਾਹੀਦਾ ਮੁੰਡਾ ਉਹਨਾਂ ਦੇ ਲਾਗੇ ਛਾਗੇ ਤੇ ਮੁੰਡਾ ਚਾਹੀਦਾ ਸਰਕਾਰੀ ਮੁਲਾਜ਼ਮ ਹੋਵੇ। ਮੁੰਡਾ 6-7 ਕਿੱਲਿਆਂ ਦੇ ਵਿੱਚ ਹੋਵੇ, ਰਿਸ਼ਤਾ ਕਰ ਦੇਣਗੇ ਜੀ, 6-7 ਕਿੱਲਿਆਂ 'ਚ ਹੀ ਕਰ ਦੇਣਗੇ। ਤੇ ਜੱਟਾਂ ਦੀ ਕੁੜੀ ਹੈ ਜੀ, 8 ਕਿੱਲੇ ਪੈਲੀ ਦੇ ਆਉਂਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ PR ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ। ਉਮਰ ਹੈਗੀ ਹੈ 42 ਸਾਲ ਤੇ ਭੈਣ ਹੈਗੀ ਹੈ ਬਿਲਕੁਲ ਕੁਮਾਰੀ ਜੀ। ਤੇ ਆਪਾਂ ਨੂੰ ਚਾਹੀਦਾ ਹੈ ਇਹਦੇ ਖਾਤਰ ਕੈਨੇਡਾ ਦਾ PR ਮੁੰਡਾ, ਮਤਲਬ ਮਜ਼੍ਹਬੀ ਸਿੰਘਾਂ ਤੇ ਆਪਣੇ ਰਮਦਾਸੀਏ ਸਿੱਖਾਂ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਮੁੰਡਾ ਚੱਲੂਗਾ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ PR ਕੁੜੀ ਆਪਣੇ ਮੋਗੇ ਏਰੀਏ ਦੇ ਵਿੱਚੋਂ। 94 ਦਾ ਬਰਥ ਹੈ ਭੈਣ ਦਾ, ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਅੰਮ੍ਰਿਤਧਾਰੀ ਮੁੰਡਾ ਚਾਹੀਦਾ ਹੈ। ਤੇ ਜੇ ਕੋਈ ਅੰਮ੍ਰਿਤਧਾਰੀ 10-12 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਜੀ। ਤੇ ਭੈਣ ਇੱਧਰ ਆਈ ਹੋਈ ਹੈ, ਸ਼ਰਾਧਾਂ ਤੋਂ ਬਾਅਦ ਭੈਣ ਦਾ ਦੇਖ ਦਿਖਾਈਆ ਹੋ ਜਾਏਗਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ PR ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ ਤੇ ਭੈਣ ਦੀ ਉਮਰ ਹੈਗੀ ਆ 29 ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮੁੰਡਾ ਕੈਨੇਡਾ ਦਾ PR ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ। ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ, ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਿਲਾਈ ਕਢਾਈ ਦਾ ਕਰ ਲੈਂਦੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ। ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ, ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ। ਤੇ ਮੈਂ ਮਤਲਬ ਹੈਂਡੀਕੈਪਟ ਮੁੰਡੇ ਖਾਤਰ ਹੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ, ਸਾਨੂੰ ਮੁੰਡਾ ਹੈਂਡੀਕੈਪ ਹੀ ਚਾਹੀਦਾ। ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ। ਤੇ ਜੇ ਕੋਈ ਮੇਰਾ ਵੀਰ ਬੱਜੋ ਬੱਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਕੇਸ ਆਪਣੇ ਕੋਲ ਸਿੱਧਾ ਹੈ, ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ। ਤੇ ਸੌ ਵੈਸੇ ਵੀ ਅਸੀਂ ਵਿਆਹ ਵੀ ਆਪਦੇ ਕੋਲੋਂ ਹੀ ਕਰ ਦਈਏ, ਚੁੰਨੀ ਚੜ੍ਹਾਵਾ ਵੀ ਅਸੀਂ ਖੁਦ ਕਰਨਾ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਆਪਣੇ ਕੋਲੇ। 29 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਘਰੋਂ ਆ ਜੀ। ਚੁੰਨੀ ਚੜ੍ਹਾਵਾ, ਜੇ ਮੰਨ ਕੇ ਚੱਲੋ ਮੈਨੂੰ ਅੱਜ ਵਧੀਆ ਮੁੰਡਾ ਮਿਲ ਗਿਆ, ਆਪਾਂ ਕੱਲ੍ਹ ਨੂੰ ਜਾ ਕੇ ਚੁੰਨੀ ਚੜ੍ਹਾਵਾ ਕਰ ਲਿਆਵਾਂਗੇ। ਤੇ ਮੁੰਡਾ ਚਾਹੇ ਜੱਟਾਂ ਦਾ ਹੋਵੇ, ਚਾਹੇ ਮਜ਼੍ਹਬੀ ਸਿੰਘਾਂ ਦਾ ਹੋਵੇ, ਚਾਹੇ ਮਿਸਤਰੀਆਂ ਦਾ ਹੋਵੇ, ਜਿਹੜੀ ਮਰਜ਼ੀ ਕਾਸਟ ਦਾ ਮੁੰਡਾ ਹੋਵੇ। ਤੇ ਮੈਨੂੰ ਆਪਦਾ ਚਾਹੇ ਇਨਬਾਕਸ 'ਚ ਨੰਬਰ ਛੱਡ ਦਿਓ, ਚਾਹੇ ਕਮੈਂਟਾਂ 'ਚ ਨੰਬਰ ਛੱਡ ਦਿਓ। ਮੁੰਡਾ ਮੈਨੂੰ ਜਲਦੀ ਤੋਂ ਜਲਦੀ ਚਾਹੀਦਾ ਜੀ। 29 ਸਾਲ ਉਮਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਧਾਣਕਿਆਂ ਦੀ ਗੁੱਡੀ ਆਈ ਹੈ, ਧਾਣਕਿਆਂ ਦੀ ਗੁੱਡੀ ਆਈ ਹੈ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਵੀ ਕੀ ਹੁੰਦੇ ਨੇ। ਤੇ ਬੇਟੀ ਦੀ ਉਮਰ ਹੈਗੀ ਆ 26 ਸਾਲ ਤੇ ਉਹਨਾਂ ਨੂੰ ਚਾਹੀਦਾ ਜੀ ਜੱਟਾਂ ਦਾ ਮੁੰਡਾ ਹੋਵੇ ਤੇ ਆਪਣਾ ਬਾਣੀਆਂ ਦਾ ਹੋਵੇ ਤੇ ਆਪਣਾ ਕੀ ਕਹਿੰਦੇ ਨੇ, ਮਿਸਤਰੀ ਸਿੰਘਾਂ ਦਾ ਹੋਵੇ, ਯਾਨੀ ਕਿ ਇਹ ਕਾਸਟ ਦੇ ਵਿੱਚ ਕਰ ਦੇਣਗੇ। ਤੇ ਮੁੰਡਾ ਕੋਈ ਜਾਂ ਤਾਂ ਆਪਦਾ ਕੰਮ ਕਰਦਾ ਹੋਵੇ ਜਾਂ ਫਿਰ 2-4 ਕਿੱਲੇ ਪੈਲੀ ਹੋਵੇ। ਧੰਨਵਾਦ।